ਸਤਿ ਸ੍ਰੀ ਅਕਾਲ ਜੀ। ਅੱਜ ਬਣਾਉਣ ਲੱਗੇ ਹਾਂ ਬੱਚਿਆਂ ਲਈ ਨਾਸ਼ਤਾ। ਇਹ ਬਣਾਵਾਂਗੇ ਕਣਕ ਦੇ ਆਟੇ ਦਾ। ਇਹਦੇ ਲਈ ਲਵਾਂਗੇ ਦੋ ਕੱਚੇ ਆਲੂ, ਉਹਨਾਂ ਨੂੰ ਕੱਦੂਕਸ਼ ਕਰਕੇ ਧੋ ਕੇ ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਸੁਕਾ ਲਾਂਗੇ। ਫਿਰ ਲਵਾਂਗੇ ਦੋ ਪਿਆਜ਼ ਲੰਬੇ ਲੰਬੇ ਸਲਾਈਸ ਵਿੱਚ ਕੱਟੇ ਹੋਏ। ਇੱਕ ਮਿਕਸੀ ਦਾ ਬਾਉਲ ਲਵਾਂਗੇ, ਇਹਦੇ ਵਿੱਚ ਪਾਵਾਂਗੇ ਪੁਦੀਨਾ ਤੇ ਤਿੰਨ ਹਰੀਆਂ ਮਿਰਚਾਂ, ਇੱਕ ਇੰਚ ਅਦਰਕ ਦਾ ਟੁਕੜਾ, ਲਸਣ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਮੇਰੀਆਂ ਵੀਡੀਓ ਨੂੰ ਵੇਖਣ ਲਈ, ਇੰਨਾ ਪਿਆਰ ਦੇਣ ਲਈ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ। ਇਹਦੇ ਵਿੱਚ ਪਾਵਾਂਗੇ ਨਮਕ, ਕਾਲੀ ਮਿਰਚ ਤੇ ਭੁੰਨਿਆ ਹੋਇਆ ਜੀਰਾ, ਦਹੀਂ ਪਾਵਾਂਗੇ ਤੇ ਹਰਾ ਧਨੀਆ ਪਾ ਕੇ ਇਹਨੂੰ ਗ੍ਰਾਈਂਡ ਕਰ ਲਾਂਗੇ। ਇਹ ਗ੍ਰੀਨ ਸੌਸ ਹੋ ਗਈ ਤਿਆਰ। ਇੱਕ ਬਾਉਲ ਲਵਾਂਗੇ, ਉਹਦੇ ਵਿੱਚ ਪਾਵਾਂਗੇ ਕੱਟੇ ਹੋਏ ਪਿਆਜ਼, ਕੱਦੂਕਸ਼ ਕੀਤਾ ਹੋਇਆ ਆਲੂ। ਫਿਰ ਇਹਦੇ 'ਚ ਪਾਵਾਂਗੇ ਨਮਕ, ਕਾਲੀ ਮਿਰਚ, ਓਰੀਗੈਨੋ, ਚਿੱਲੀ ਫਲਿਕਸ ਤੇ ਕਸਤੂਰੀ ਮੇਥੀ। ਪਨੀਰ। ਪਨੀਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਫਿਰ ਲਵਾਂਗੇ ਇੱਕ ਬਾਉਲ, ਉਹਦੇ ਵਿੱਚ ਪਾਵਾਂਗੇ ਤਿੰਨ ਚਮਚੇ ਵੇਸਣ, ਹਲਦੀ, ਲਾਲ ਮਿਰਚ ਤੇ ਨਮਕ। ਇਹਨੂੰ ਮਿਲਾ ਲਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਵੇਸਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਕਿਉਂਕਿ ਜੇ ਇਹਦੇ 'ਚ ਇੱਕੇ ਵਾਰੀ ਪਾਣੀ ਪਾ ਦਿਆਂਗੇ ਤਾਂ ਵੇਸਣ ਦੀਆਂ ਗੰਢਾਂ ਵੱਝ ਜਾਂਦੀਆਂ। ਤੇ ਚਮਚੇ ਦੀ ਮਦਦ ਨਾਲ ਇਸ ਤਰ੍ਹਾਂ ਵੇਸਣ ਨੂੰ ਚੰਗੀ ਤਰ੍ਹਾਂ ਮਿਲਾ ਲਓ ਜੇ, ਇਹਦੀਆਂ ਗੰਢਾਂ ਭੰਨ ਲਓ ਜੇ ਇਸ ਤਰ੍ਹਾਂ।
ਇਹ ਨਾਸ਼ਤਾ ਇੱਕ ਵਾਰੀ ਬਣਾਉਣਾ ਜ਼ਰੂਰ, ਬਣਾ ਕੇ ਵੇਖਣਾ, ਇਹ ਬਹੁਤ ਜ਼ਿਆਦਾ ਸਵਾਦ ਬਣਦਾ। ਮੈਦੇ ਨਾਲੋਂ ਕਿਤੇ ਜ਼ਿਆਦਾ ਇਹ ਆਟੇ ਵਾਲਾ ਨਾਸ਼ਤਾ ਜ਼ਿਆਦਾ ਸਵਾਦ ਬਣਦਾ, ਕਿਉਂਕਿ ਮੈਦਾ ਸਿਹਤ ਲਈ ਚੰਗਾ ਨਹੀਂ ਹੁੰਦਾ ਜ਼ਿਆਦਾ ਖਾਣਾ ਵੀ। ਲਵਾਂਗੇ ਪੇੜੇ, ਆਟਾ ਗੁੰਨਿਆ ਹੋਇਆ ਸੀਗਾ, ਇਸ ਦੇ ਚਾਰ ਪੇੜੇ ਬਣਾ ਲਾਂਗੇ। ਤੇ ਇਸੇ ਤਰ੍ਹਾਂ ਆਪਾਂ ਇਹਨਾਂ ਦੀਆਂ ਚਾਰ ਰੋਟੀਆਂ ਵੇਲ ਲਾਂਗੇ। ਫਿਰ ਵੇਲੀ ਹੋਈ ਰੋਟੀ 'ਤੇ ਲਾਵਾਂਗੇ ਟਮੈਟੋ ਕੈਚਅਪ। ਜੇ ਟਮੈਟੋ ਕੈਚਅਪ ਲਾਉਣੀ, ਟਮੈਟੋ ਕੈਚਅਪ ਲਾ ਸਕਦੇ ਹੋ, ਨਹੀਂ ਤੁਸੀਂ ਸੇਜਵਾਨ ਸੌਸ ਵੀ ਲਾ ਸਕਦੇ ਹੋ। ਤੇ ਤਿਆਰ ਕੀਤਾ ਹੋਇਆ ਬੈਟਰ ਇਸ ਤਰ੍ਹਾਂ ਰੋਟੀ 'ਤੇ ਚੰਗੀ ਤਰ੍ਹਾਂ ਫੈਲਾ ਲਾਂਗੇ। ਇਸ ਬੈਟਰ ਨੂੰ ਇਸ ਤਰ੍ਹਾਂ ਸਾਰੀ ਰੋਟੀ ਦੇ ਉੱਪਰ ਚੰਗੀ ਤਰ੍ਹਾਂ ਰੱਖ ਕੇ ਚੰਗੀ ਤਰ੍ਹਾਂ ਰੱਖ ਲਾਂਗੇ ਸਾਰੀ ਰੋਟੀ ਦੇ ਉੱਪਰ, ਇਹਨੂੰ ਸੈੱਟ ਕਰ ਲਾਂਗੇ। ਸੈੱਟ ਕਰਨ ਤੋਂ ਬਾਅਦ ਦੂਸਰੀ ਰੋਟੀ ਲਵਾਂਗੇ, ਉਹਦੇ 'ਤੇ ਲਾਵਾਂਗੇ ਗਰੀਨ ਸੌਸ ਜਿਹੜੀ ਕਿ ਤਿਆਰ ਕੀਤੀ ਸੀ। ਗਰੀਨ ਸੌਸ ਲਾ ਕੇ ਇਸ ਰੋਟੀ ਨੂੰ ਦੂਸਰੀ ਰੋਟੀ ਦੇ ਉੱਪਰ ਰੱਖ ਦਿਆਂਗੇ। ਉੱਪਰ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਦੱਬ ਸਾਈਡਾਂ ਤੋਂ ਨੱਪ ਦਿਆਂਗੇ ਤਾਂ ਕਿ ਜੋ ਮਟੀਰੀਅਲ ਉਹ ਬਾਹਰ ਨਾ ਨਿਕਲੇ। ਇਸ ਤਰ੍ਹਾਂ ਇਹਨੂੰ ਕੱਟ ਲਾਂਗੇ। ਇਸ ਤਰ੍ਹਾਂ ਇਹਨੂੰ ਚਾਰ ਪੀਸਾਂ ਵਿੱਚ ਕੱਟ ਲਓ ਜੇ। ਚਾਰ ਪੀਸਾਂ ਵਿੱਚ ਕੱਟ ਕੇ ਇਹਨੂੰ ਇੱਕ ਇੱਕ ਪੀਸ ਚੱਕ ਕੇ ਤੇ ਉਸ ਦੀਆਂ ਕੰਨੀਆਂ ਨੱਪ ਦਿਆਂਗੇ ਚੰਗੀ ਤਰ੍ਹਾਂ, ਤਾਂ ਕਿ ਫਰਾਈ ਕਰਦੇ ਸਮੇਂ ਇਹ ਖੁੱਲ੍ਹੇ ਨਾ, ਕਿਉਂਕਿ ਜੇ ਇਹਦੀਆਂ ਕੰਨੀਆਂ ਨਾ ਨੱਪੀਆਂ ਤਾਂ ਇਹ ਜਦੋਂ ਫਰਾਈ ਕਰਾਂਗੇ ਤੇ ਇਹ ਖੁੱਲ੍ਹ ਜੂਗਾ ਅਤੇ ਸਾਰਾ ਮਟੀਰੀਅਲ ਬਾਹਰ ਨਿਕਲ ਜੂਗਾ। ਇਸ ਤਰ੍ਹਾਂ ਇਹਨੂੰ ਵੇਸਣ ਦੇ ਵਿੱਚ ਡਿੱਪ ਕਰਾਂਗੇ। ਡਿੱਪ ਕਰਕੇ ਜਿਹੜਾ ਐਕਸਟਰਾ ਵੇਸਣ ਹੋਇਆ ਉਹਨੂੰ ਬਾਹਰ ਕੱਢ ਦਿਆਂਗੇ ਅਤੇ ਫਰਾਈ ਕਰਾਂਗੇ ਤੇਲ ਦੇ ਵਿੱਚ।
ਲਓ ਜੀ, ਇਸ ਤਰ੍ਹਾਂ ਇੱਕ ਇੱਕ ਕਰਕੇ ਸਾਰਿਆਂ ਨੂੰ ਇਹਦੇ ਤੇਲ ਦੇ ਵਿੱਚ ਪਾ ਲਿਆ ਸੀ ਤੇ ਹੁਣ ਇਹਨਾਂ ਨੂੰ ਬਾਹਰ ਕੱਢ ਲਾਂਗੇ। ਲਓ ਜੀ, ਤੇ ਇੱਕ ਆ ਦੂਸਰਾ ਤਰੀਕਾ ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ। ਇੱਕ ਰੋਟੀ ਲੈ ਕੇ ਉਸ ਦੇ ਉੱਪਰ ਸਾਰਾ ਮਟੀਰੀਅਲ ਰੱਖ ਕੇ ਚੰਗੀ ਤਰ੍ਹਾਂ ਉਸੇ ਤਰ੍ਹਾਂ ਉਹ ਰੋਟੀ ਉੱਪਰ ਰੋਟੀ ਰੱਖੀ ਸੀ ਆਪਾਂ, ਤੇ ਆਪਾਂ ਇਸੇ ਰੋਟੀ ਨੂੰ ਹੀ ਫੋਲਡ ਕਰ ਦਿਆਂਗੇ। ਇਸ ਤਰ੍ਹਾਂ ਫੋਲਡ ਕਰਕੇ ਉਸੇ ਤਰ੍ਹਾਂ ਇਹਦੀਆਂ ਸਾਰੀਆਂ ਕੰਨੀਆਂ ਚੰਗੀ ਤਰ੍ਹਾਂ ਨੱਪ ਲੈਣੀਆਂ ਤਾਂ ਕਿ ਖੁੱਲ੍ਹੇ ਨਾ, ਇਹਨੂੰ ਬੰਦ ਕਰ ਦੇਣਾ। ਉਸ ਤੋਂ ਬਾਅਦ ਇਹਦਾ ਮਟੀਰੀਅਲ ਸੈੱਟ ਕਰ ਲੈਣਾ ਤੇ ਇਹਨੂੰ ਵਿਚਾਲਿਓਂ ਆਪਾਂ ਕਰ ਦੇਣਾ, ਕੱਟ ਲਾਂਗੇ। ਹਾਂ, ਇਸ ਤਰ੍ਹਾਂ ਇਹਦੇ ਦੋ ਪੀਸ ਬਣ ਜਾਂਦੇ ਆ ਤੇ ਉਹਦੇ ਚਾਰ ਪੀਸ ਬਣ ਜਾਂਦੇ ਆ। ਤੇ ਇਹਨਾਂ ਦੇ ਵੀ ਉਸੇ ਤਰ੍ਹਾਂ ਜਿਹੜੇ ਪਾਸੇ ਆਪਾਂ ਕਰਦ ਨਾਲ ਇਹਨੂੰ ਕੱਟਿਆ, ਉਹਦੀਆਂ ਕੰਨੀਆਂ ਨੱਪ ਲਾਂਗੇ, ਉਹਨਾਂ ਨੂੰ ਚੰਗੀ ਤਰ੍ਹਾਂ ਬੰਦ ਕਰ ਦਿਆਂਗੇ। ਬੰਦ ਕਰਕੇ ਇਹਨੂੰ ਇਸ ਤਰ੍ਹਾਂ ਬੰਦ ਕਰ ਲੈਣੀਆਂ ਤਾਂ ਕਿ ਫਰਾਈ ਕਰਦੇ ਸਮੇਂ ਖੁੱਲ੍ਹੇ ਨਾ। ਇਸ ਤਰ੍ਹਾਂ ਮੈਂ ਦੋਨਾਂ ਨੂੰ ਬੰਦ ਕਰ ਲੂੰਗੀ। ਜਿਹੜਾ ਉਹਨਾਂ ਦਾ ਮਟੀਰੀਅਲ ਸੀ ਉਹਨੂੰ ਉਂਗਲ ਦੀ ਮਦਦ ਨਾਲ ਚੰਗੀ ਤਰ੍ਹਾਂ ਵਿੱਚ ਨੱਪ ਦਿਆਂਗੇ ਤੇ ਇਸ ਤਰ੍ਹਾਂ ਇਹਦੀਆਂ ਸਾਰੀਆਂ ਕੰਨੀਆਂ ਇਸ ਤਰ੍ਹਾਂ ਨੱਪ ਕੇ ਇਹਨਾਂ ਨੂੰ ਬੰਦ ਕਰ ਲਾਂਗੇ। ਤੇ ਫਿਰ ਇਹਨੂੰ ਵੇਸਣ ਦੇ ਘੋਲ ਦੇ ਵਿੱਚ ਡਿਪ ਕਰਕੇ ਤੇ ਫਰਾਈ ਕਰ ਲਾਂਗੇ ਇਸ ਤਰ੍ਹਾਂ। ਲਓ ਜੀ, ਇਹ ਵੀ ਫਰਾਈ ਹੋ ਗਏ ਤੇ ਉਹ ਵੀ ਫਰਾਈ ਹੋ ਗਏ। ਹੁਣ ਇਹ ਨਾਸ਼ਤਾ ਖਾਣ ਲਈ ਹੋ ਗਿਆ ਤਿਆਰ। ਇਸ ਤਰ੍ਹਾਂ ਤੁਸੀਂ ਇਹ ਨਾਸ਼ਤਾ ਬਣਾ ਕੇ ਆਪਣੇ ਬੱਚਿਆਂ ਨੂੰ ਖਵਾ ਸਕਦੇ ਹੋ। ਇਹ ਨਾਸ਼ਤਾ ਬਹੁਤ ਜ਼ਿਆਦਾ ਸਵਾਦ ਬਣਦਾ। ਵੀਡੀਓ ਨੂੰ ਵੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।